ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ Velvet ਦੇ Printed suits। ਬਹੁਤ ਹੀ ਫਾਈਨ ਕੁਆਲਿਟੀ ਦੀ Velvet ਰਹਿਣ ਵਾਲੀ ਹੈ ਜੀ। ਅੱਗੇ ਸਰਦੀ ਵੈਸੇ ਅਜੇ ਤੱਕ ਤਾਂ ਉਨੀ ਆਈ ਨਹੀਂ, ਪਰ ਅੱਗੇ ਅੱਗੇ ਸਰਦੀ ਆਉਣ ਵਾਲੀ ਹੈ, ਤਾਂ ਆਪਾਂ ਤਿਆਰੀ ਪਹਿਲਾਂ ਹੀ ਰੱਖਣੀ ਹੈ ਤਾਂ ਜੋ ਆਪਾਂ ਸਰਦੀ ਤੋਂ ਬਚ ਸਕੀਏ। ਤੇ ਇਸ ਤਰ੍ਹਾਂ ਦੇ ਨਾਲ ਹੈ ਜੀ ਆਪਣਾ ਪਹਿਲਾ ਪ੍ਰਿੰਟ। ਠੀਕ ਹੈ ਜੀ। ਹਾਂਜੀ, ਇਹਨਾਂ ਨੂੰ ਤੁਸੀਂ ਆਲ ਓਵਰ ਵੀ ਵੇਅਰ ਕਰ ਸਕਦੇ ਹੋ, ਠੀਕ ਹੈ, ਕੋਈ ਵੀ ਕੰਟਰਾਸਟ ਦੇ ਵਿੱਚ ਦੁਪੱਟਾ ਸਟਾਲ ਲੈ ਕੇ, ਔਰ ਤੁਸੀਂ ਇਹਨਾਂ ਦੇ ਨਾਲ ਪਲੇਨ ਬਾਟਮਸ ਲਗਵਾ ਸਕਦੇ ਹੋ, ਪਰ ਪਲੇਨ ਬਾਟਮ ਡਿਪੈਂਡ ਕਰਦਾ ਤੁਸੀਂ Velvet ਦੀ ਲੈਣਾ ਚਾਹੁੰਦੇ ਹੋ। ਮੋਸਟਲੀ ਕਸਟਮਰ ਸਾਡੇ ਤੋਂ ਲਗਵਾਉਂਦੇ ਆ ਜੀ ਨੈਚੁਰਲ ਕਰੇਪ ਦੀਆਂ ਬਾਟਮਸ ਅਗਰ ਲਗਵਾਉਂਦੇ ਆ ਤਾਂ ਇਹਨਾਂ ਦੇ ਵਿੱਚ ਕਲਰ ਤਾਂ ਹੁੰਦਾ ਜੀ, ਕਲਰ ਆਪਾਂ ਨੂੰ ਮੋਸਟਲੀ ਹੁੰਦੇ ਆ ਡਾਈ ਕਰਵਾਉਣੇ ਪੈਂਦੇ ਆ। ਅਗਰ ਤਾਂ ਨਾਰਮਲ ਜਿੱਦਾਂ ਤੁਸੀਂ ਇਹਦੇ ਨਾਲ ਕਹਿ ਦੋ ਜੀ ਸਾਨੂੰ ਬਲੈਕ ਬਾਟਮ ਦੇ ਦਿਓ ਤਾਂ ਆਪਾਂ ਉਹ ਦੇ ਸਕਦੇ ਹਾਂ, ਜਾਂ ਥੋੜੀ ਸਕਿਨ ਟੋਨ 'ਚ, ਗੋਲਡਨ ਟੋਨ 'ਚ ਵੀ ਆਪਾਂ ਨੂੰ ਮਿਲ ਸਕਦੀ ਹੈ। ਪਰ ਜਿਹੜਾ ਜਿੱਦਾਂ ਇਸ ਦੇ ਵਿੱਚ ਇਹ ਵਾਲਾ ਗ੍ਰੀਨ ਕਲਰ ਹੈ ਤਾਂ ਥੋੜਾ ਜਿਹਾ ਡਿਫਰੈਂਸ ਰਹਿ ਜਾਂਦਾ, ਇਸ ਲਈ ਆਪਾਂ ਨੂੰ ਡਾਈ ਕਰਵਾਉਣਾ ਪੈਂਦਾ ਜੇ ਤੁਸੀਂ ਬਿਲਕੁਲ ਥੋੜੇ ਵਾਲਾ ਕਲਰ ਦੇਖ ਰਹੇ ਹੋ ਤਾਂ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਹੈ ਫਸਟ ਪ੍ਰਿੰਟ। ਨੈਕਸਟ ਇਹ ਵਾਲਾ, ਇਸ ਤਰ੍ਹਾਂ ਦੇ ਨਾਲ ਇਸ ਦੇ ਵਿੱਚ ਪੈਟਰਨ ਬਣਿਆ ਹੋਇਆ। ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਉਸ ਦੇ ਉੱਪਰ WhatsApp message ਕਰ ਸਕਦੇ ਹੋ ਜੀ ਤੁਸੀਂ। ਹਾਂਜੀ, ਇਹ ਵਾਲਾ ਡਿਜ਼ਾਈਨ ਵੀ ਆਪਣਾ ਬਹੁਤ ਸੇਲ ਹੁੰਦਾ। ਇਸ ਤਰ੍ਹਾਂ ਦੇ ਨਾਲ ਹੈ ਇਹ। ਆਪਾਂ ਕਰੇਪ ਦੇ ਵਿੱਚ ਵੀ ਸੇਲ ਕੀਤਾ ਹੋਇਆ, ਟਿਸਟਾ ਦੇ ਬ੍ਰਾਂਡ ਦੇ ਵਿੱਚ ਵੀ ਸੇਲ ਕੀਤਾ ਹੋਇਆ ਕਾਟਨ ਸਿਲਕ ਦੇ ਉੱਪਰ, ਤੇ ਇਹ ਹੁਣ ਆਪਣੇ ਕੋਲ ਆ Velvet ਦੇ ਵਿੱਚ ਇਸ ਤਰ੍ਹਾਂ ਦੇ ਨਾਲ। ਅਗਰ ਤੁਸੀਂ ਬਾਟਮ ਦੀ ਗੱਲ ਕਰੋ ਤਾਂ then ਤੁਸੀਂ ਇਸ ਦੇ ਨਾਲ ਇਸ ਤਰ੍ਹਾਂ ਮਹਿਰੂਨ ਜਿਹਾ ਕਲਰ ਹੈ, ਚੈਰੀ ਮਹਿਰੂਨ ਸ਼ੇਡ, ਉਹ ਵੀ ਲਗਵਾ ਸਕਦੇ ਹੋ। ਪੀਚ ਕਲਰ ਦੀ ਬਾਟਮ ਲਗਾ ਸਕਦੇ ਹੋ, ਬਲੈਕ ਕਲਰ ਦੀ ਬਾਟਮ ਲਗਾ ਸਕਦੇ ਹੋ। ਪਿੰਕਿਸ਼ ਪੀਚ ਹੈ ਇਸ ਦੇ ਵਿੱਚ, ਪ੍ਰੋਪਰ ਪੀਚ ਵੀ ਹੈ, ਪਿੰਕਿਸ਼ ਪੀਚ ਕਲਰ ਵੀ ਹੈ, ਤਾਂ ਕੋਈ ਵੀ ਬਾਟਮ ਲਗਾ ਸਕਦੇ ਹੋ, ਆਲ ਓਵਰ ਵੀ ਵੇਅਰ ਕਰ ਸਕਦੇ ਹੋ। ਹਾਂਜੀ, ਅੱਗੇ ਵਾਲਾ ਸ਼ੇਡ ਹੈ, ਫਲਾਰੀ ਪ੍ਰਿੰਟਸ ਨੇ ਸਾਰੇ। ਹਾਂਜੀ, ਬਾਕੀ ਜਿਸ ਚੀਜ਼ ਦੀ ਵੀ ਤੁਹਾਨੂੰ ਲੱਗਦਾ ਹੁੰਦਾ ਨਾ ਕਿ ਹਾਂਜੀ ਇਹ ਵਾਲੀ ਚੀਜ਼ ਲੈ ਕੇ ਆਓ, ਕਮੈਂਟ ਕਰ ਦਿਆ ਕਰੋ, ਕਿਉਂਕਿ ਜਿਹੜੇ ਤੁਹਾਡੇ ਕਮੈਂਟਸ ਹੁੰਦੇ ਆ ਨਾ ਉਹ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਵੀ ਕਰਦੇ ਆ। ਜਦੋਂ ਤੁਸੀਂ ਵਧੀਆ ਵਧੀਆ ਕਮੈਂਟਸ ਕਰਦੇ ਹੋ ਤਾਂ ਕਿਸੇ ਵੀ ਚੀਜ਼ ਦੀ ਤੁਹਾਨੂੰ ਜ਼ਰੂਰਤ ਮਹਿਸੂਸ ਹੁੰਦੀ ਹੈ ਕਿ ਹਾਂਜੀ ਅਸੀਂ ਤੁਹਾਡੇ ਤੇ ਡਿਪੈਂਡ ਆ, ਤੁਸੀਂ ਸਾਨੂੰ ਆਹ ਵਾਲਾ ਕੱਪੜਾ ਵੀ ਲਿਆ ਕੇ ਦਿਓ। ਕੁਝ ਕਸਟਮਰ ਤਾਂ ਸਾਨੂੰ ਪਰਸਨਲੀ ਮੈਸੇਜ ਕਰ ਦਿੰਦੇ ਆ ਜੋ ਸਾਡੇ ਰੈਗੂਲਰ ਕਸਟਮਰ ਹੁੰਦੇ ਆ। ਠੀਕ ਹੈ, ਅਗਰ ਤੁਹਾਨੂੰ ਲੱਗਦਾ ਕਿ ਤੁਸੀਂ ਕੋਈ ਚੀਜ਼ ਪਰਚੇਜ਼ ਕਰਨਾ ਚਾਹੁੰਦੇ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਆਪਣਾ ਛੱਡ ਦੇਣਾ। ਅਸੀਂ ਦੇਖਣਾ ਹੁੰਦਾ ਜੀ ਕਿ ਜ਼ਿਆਦਾ ਕਸਟਮਰ ਜਿਹੜੀ ਚੀਜ਼ ਦੀ ਡਿਮਾਂਡ ਕਰ ਰਹੇ ਆ ਉਹੀ ਚੀਜ਼ ਲੈ ਕੇ ਆਉਣੀ ਹੁੰਦੀ ਹੈ। ਹਾਂਜੀ, ਅੱਗੇ ਪੀਕੌਕ ਸ਼ੇਡ ਹੈ, ਇਸ ਤਰ੍ਹਾਂ ਦੇ ਨਾਲ ਇਸ ਦੇ ਨਾਲ ਕਰੇਪ ਦੀ ਬਾਟਮ ਮੈਚ ਕੀਤੀ ਹੋਈ ਹੈ ਜਿੱਦਾਂ ਆਪਾਂ।
ਹਾਂਜੀ, ਨੈਕਸਟ ਇਹ ਵਾਲਾ, ਇਸ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਲਾਈਨਸ ਬਣੀਆਂ ਹੋਈਆਂ ਨੇ, ਬਲੂ ਕਲਰ ਹੈ। ਨੈਕਸਟ ਸੂਟ ਦਿਖਾਉਣ ਤੋਂ ਪਹਿਲਾਂ ਪਹਿਲਾਂ ਆਪਾਂ ਤੁਹਾਨੂੰ ਇੱਕ ਸਟਿਚਿੰਗ ਵਾਲਾ ਸੂਟ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਟਿਚ ਹੋਇਆ ਹੋਇਆ, ਇਸ ਦੇ ਨਾਲ ਆਪਾਂ ਪਿਓਰ ਕਰੇਪ ਦੀ ਬਾਟਮ ਲੱਗੀ ਹੋਈ ਹੈ। ਇਸ ਤਰ੍ਹਾਂ ਦੇ ਨਾਲ ਸ਼ਰਟ ਬਣੀ ਹੋਈ ਹੈ, ਬਰਾਸੋ Velvet ਦੇ ਵਿੱਚ ਹੈ ਜੀ ਇਹ, ਠੀਕ ਹੈ। ਇਹ ਵਾਲੀ ਲੇਸ ਆਪਾਂ ਇਸ ਦੇ ਘੇਰੇ ਤੇ ਲਗਾਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਬਾਜੂ ਤੇ ਲੇਸ ਲਗਾਈ ਹੋਈ ਹੈ। ਇਹ ਪਿੰਕ ਕਲਰ ਦੀ ਆਪਾਂ ਇਸ ਦੇ ਨਾਲ ਬਾਟਮ ਰੱਖੀ ਹੋਈ ਹੈ ਤੇ ਸ਼ਿਮਰ ਦਾ ਆਪਾਂ ਲਾਈਨਸ ਵਾਲਾ ਜਿਹੜਾ ਦੁਪੱਟਾ ਪਿੰਕ ਕਲਰ ਦਾ ਇਸ ਦੇ ਨਾਲ ਕਰਵਾ ਕੇ ਇਸ ਲੇਸ ਦੇ ਨਾਲ ਇਸ ਨੂੰ ਫਿਨਿਸ਼ ਕੀਤਾ ਹੋਇਆ। ਹਾਂਜੀ, ਇਸ ਦੇ ਵਿੱਚ ਇਹ ਆਪਣੇ ਕੋਲ ਅਵੇਲੇਬਲ ਪਿਆ ਸਟੱਫ, ਠੀਕ ਹੈ। ਤੁਸੀਂ ਸੇਮ ਵੀ ਬਣਵਾ ਸਕਦੇ ਹੋ ਤੇ ਆਪਾਂ ਇਸ ਦੇ ਵਿੱਚ ਤੁਹਾਨੂੰ ਕਲਰਸ ਵੀ ਦਿਖਾ ਦਿੰਨੇ ਹਾਂ। ਹਾਂਜੀ, ਇੱਕ ਇਹ ਬਲੈਕ ਕਲਰ ਹੈ, ਇਸ ਦੇ ਨਾਲ ਤੁਸੀਂ ਬੋਟਲ ਗ੍ਰੀਨ ਕਲਰ ਦੀ ਬਾਟਮ ਵੀ ਲਗਵਾ ਸਕਦੇ ਹੋ, ਪੀਚ ਕਲਰ ਵੀ ਲਗਵਾ ਸਕਦੇ ਹੋ, ਠੀਕ ਹੈ। ਡਿਪੈਂਡ ਤੁਹਾਡੇ ਤੇ ਕਰਦਾ ਤੁਸੀਂ ਸੈਮੀ ਦਾ ਸਟੱਫ ਲੈਣਾ ਚਾਹੁੰਦੇ ਹੋ ਜਾਂ ਪਿਓਰ ਦਾ ਸਟੱਫ ਲੈਣਾ ਚਾਹੁੰਦੇ ਹੋ, ਠੀਕ ਹੈ ਜੀ। ਬਿਲਕੁਲ ਲਾਈਟ weight ਕੱਪੜਾ ਹੁੰਦਾ। ਹਾਂਜੀ, ਇੱਕ ਇਹ ਵਾਲਾ ਕਲਰ ਹੈ, ਇਹ ਵੀ ਬਹੁਤ ਪਿਆਰਾ ਕਲਰ ਹੈ। ਇਸ ਦੇ ਨਾਲ ਇਹ ਵਾਲੀ ਬਾਟਮ ਵੀ ਸੋਹਣੀ ਲੱਗੇਗੀ ਐਂਡ ਇਹ ਵਾਲੀ ਵੀ ਸੋਹਣੀ ਲੱਗੇਗੀ। ਹਾਂਜੀ, ਇੱਕ ਇਹ ਵਾਲਾ ਗ੍ਰੇ ਕਲਰ ਹੈ ਇਸ ਦੇ ਵਿੱਚ। ਬਾਕੀ ਤੁਸੀਂ ਦੇਖ ਸਕਦੇ ਹੋ, ਤੁਸੀਂ ਬੇਸ ਕਲਰ ਵਾਲੀ ਬਾਟਮ ਵੀ ਲਗਵਾ ਸਕਦੇ ਹੋ ਇਸ ਦੇ ਨਾਲ। ਇਹ ਹੈਗਾ ਜੀ ਬਲੂ ਕਲਰ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਸੂਟਸ। ਫਿਰ ਮਿਲਾਂਗੇ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਇਹਨਾਂ ਦੇ ਵਿੱਚੋਂ ਤੁਸੀਂ ਸੂਟਸ ਆਪਣੇ ਕਰ ਲਓ ਬੁੱਕ।